ਅੰਮ੍ਰਿਤਸਰ ਦੀ ਧਰਤੀ, ਜਿੱਥੇ ਹਰ ਕਣ ਵਿੱਚ ਗੁਰੂ ਸਾਹਿਬਾਨ ਦੀ ਮਹਿਮਾ ਵਸਦੀ ਹੈ, ਇੱਥੇ ਹੀ ਸਥਿਤ ਹੈ ਗੁਰਦੁਆਰਾ ਸ਼੍ਰੀ ਟਾਹਲੀ Santokhsar Sahib. ਜਦੋਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਹਜੇ ਗੱਦੀ ਤੇ ਨਹੀਂ ਬੈਠੇ ਸਨ, ਉਹ ਗੋਇੰਦਵਾਲ ਸਾਹਿਬ ਤੋਂ Guru Amar Das Ji ਦੇ ਹੁਕਮ ਨਾਲ ਇੱਥੇ ਆਏ ਅਤੇ ਇੱਥੇ ਪਹਿਲਾ ਪਵਿੱਤਰ ਸਰੋਵਰ ਖੁਦਵਾਉਣਾ ਸ਼ੁਰੂ ਕੀਤਾ। ਇਹੀ ਸੀ ਸਿੱਖ ਇਤਿਹਾਸ ਦਾ ਪਹਿਲਾ ਤਲਾਬ। ਬਾਅਦ ਵਿੱਚ ਧੰਨ ਸ਼੍ਰੀ Guru Arjan Dev Ji ਮਹਾਰਾਜ ਨੇ ਇਸ ਖੁਦਾਈ ਦਾ ਕੰਮ ਪੂਰਾ ਕੀਤਾ। ਉਸ ਸਮੇਂ ਜਦੋਂ ਖੁਦਾਈ ਹੋ ਰਹੀ ਸੀ, ਇੱਕ ਯੋਗੀ ਧਿਆਨ ਲਗਾਏ ਬੈਠਾ ਮਿਲਿਆ। ਜਦੋਂ ਉਸਨੇ ਅੱਖਾਂ ਖੋਲ੍ਹੀਆਂ, ਉਸਨੇ ਕਿਹਾ, ਮੈਂ ਕਈ ਸਾਲਾਂ ਤੋਂ ਇੱਥੇ ਧਿਆਨ ਕਰ ਰਿਹਾ ਹਾਂ। ਗੁਰੂ ਦੇ ਦਰਸ਼ਨ ਲਈ ਮੈਨੂੰ ਮੁਕਤੀ ਬਖਸ਼ੋ। ਗੁਰੂ ਸਾਹਿਬ ਨੇ ਉਸ ਨੂੰ ਅਸ਼ੀਰਵਾਦ ਦਿੱਤਾ ਤੇ ਉੱਥੇ ਹੀ ਉਸਨੇ ਆਤਮਿਕ ਵਿਲੀਨ ਹੋ ਕੇ ਜਾਨ ਤਿਆਗ ਦਿੱਤੀ। ਗੁਰੂ ਸਾਹਿਬ ਨੇ ਇਸ ਤਲਾਬ ਦਾ ਨਾਮ ਰੱਖਿਆ ਸੰਤੋਖਸਰ ਅਤੇ ਇੱਥੇ ਟਾਹਲੀ ਦੇ ਰੁੱਖ ਹੇਠ ਗੁਰੂ ਸਾਹਿਬ ਬੈਠਦੇ ਸਨ, ਇਸ ਕਰਕੇ ਇਹ ਸਥਾਨ ਟਾਹਲੀ ਸਾਹਿਬ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਜੇ ਤੁਸੀਂ ਵੀ ਇਤਿਹਾਸ ਦੀਆਂ ਗੱਲਾਂ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।